ਪਾ ਦਈਏ ਲੋਕਾਂ ਨੂੰ, ਨਹੀਂ ਵੜਦੇ,
ਭੂਤ ਬੰਦਿਆਂ 'ਚ ਨਹੀਂ ਵੜਦੇ। ਜਿਵੇਂ ਉਹ ਪੁੱਛਾਂ ਕੋਈ ਦਿੰਦੇ ਆ ਜਾਂ ਉਹ ਲੈ ਕੇ ਛੱਤਰ ਮਾਰਦੇ ਆ, ਭੂਤ ਕੱਢਤਾ, ਜਾਂ ਬਹੁਤ ਸਾਰੇ ਡੇਰੇ ਬਣੇ ਆ ਜਿੱਥੇ ਉਹ ਚੌਂਕੀਆਂ ਭਰਨ ਲੋਕ ਜਾਂਦੇ ਆ, ਫਿਰ ਉਹ ਸਿਰ ਮਾਰਦੇ ਆ,
ਨਹੀਂ ਨਹੀਂ ਵੜਦੇ ਜੀ। ਸਾਈਕੋਲੋਜੀਕਲ ਪ੍ਰੋਬਲਮ ਹੈ ਸਾਰੀ,
ਫਿਰ ਉਹ ਆਵਾਜ਼ ਚੇਂਜ ਹੋ ਜਾਂਦੀ ਹੈ। ਕੁਛ ਨਹੀਂ ਹੁੰਦਾ ਇਹ ਸਭ ਕੁਝ।
ਕੁਛ ਵੀ ਨਹੀਂ ਹੁੰਦਾ ਜੀ।
ਜਿਹੜਾ ਇੰਨੀ ਵੱਡੀ, ਉਹ ਤਾਂ ਲਾਈਵ ਚੱਲਦਾ ਅੱਜ ਕੱਲ੍ਹ ਫੇਸਬੁੱਕ ਤੇ ਸਾਰਾ ਕੁਝ।
ਮੈਂ ਨਾ ਜੀ ਇੱਕ
ਚੰਗੇ ਭਲੇ ਬੰਦੇ ਝਾਂਜਰਾਂ ਝੁੰਜਰਾਂ ਮਹਿੰਦੀ ਲਾ ਕੇ, ਝਾਂਜਰਾਂ ਪਾ ਕੇ, ਆਪ ਸਿਰ ਘੁਮਾ ਕੇ, ਫਿਰ ਆਵਾਜ਼ ਚੇਂਜ ਹੁੰਦੀ, ਫਿਰ ਕਹਿੰਦੇ ਇਹਦੇ 'ਚ ਕੋਈ ਆ ਗਿਆ। ਹੁਣ ਉਹ ਲੋਕਾਂ ਨੂੰ ਦੱਸ ਰਹੇ ਹੁੰਦੇ ਆ।
ਸਾਰਾ ਜਿਹੜਾ ਤਾਂ ਆਮ ਪਬਲਿਕ ਨਾਲ ਹੋ ਰਿਹਾ ਉਹ ਤਾਂ ਸਾਈਕੋਲੋਜੀਕਲ ਡਿਸਆਰਡਰ ਹੈ, ਜਿਹੜੇ ਗੱਦੀ ਤੇ ਬੈਠ ਕੇ ਲੋਕ ਕਰ ਰਹੇ ਆ ਉਹ ਡਰਾਮਾ ਹੈ।
ਕਮਾਈ ਦਾ ਸਾਧਨ ਹੈ ਸਿਰਫ।
ਹੰਡਰਡ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਵੱਖਰੇ ਵਿਸ਼ੇ ਤੇ। ਇਹ ਵਿਸ਼ਾ ਹੈ ਭੂਤ ਪ੍ਰੇਤ, ਐਸਟ੍ਰੋਲੋਜੀ, ਕੁੰਡਲੀ। ਤੇ ਅੱਜ ਦੇ ਟਾਈਮ ਵਿੱਚ ਸਾਡੇ ਸਮਾਜ ਵਿੱਚ ਕੁੰਡਲੀ ਦਿਖਾਉਣਾ, ਹੱਥ ਦਿਖਾਉਣਾ ਤੇ ਭੂਤ ਭਾਤ, ਇਹਨਾਂ ਦੇ ਚੱਕਰਾਂ ਵਿੱਚ ਪਏ ਲੋਕਾਂ ਲਈ ਇਹ ਪੋਡਕਾਸਟ ਆਪਾਂ ਤੇ ਆਓ ਆਪਾਂ ਸੁਣਦੇ ਹਾਂ।
ਤੁਸੀਂ ਇਹ ਦੱਸ ਸਕਦੇ ਹੋ ਕਿ ਵਿਆਹ ਟੁੱਟੂਗਾ ਕਿ ਵਿਆਹ ਚੱਲੂਗਾ? ਇਹ ਕੁਦਰਤ ਹੈ। ਤੁਸੀਂ ਬੈਠ ਕੇ ਇਹ ਕਿਵੇਂ ਤੈਅ ਕਰ ਦਿਓਗੇ, ਕਿਵੇਂ ਡਿਸਾਈਡ ਕਰ ਦਿਓਗੇ?
ਕਿ ਐਸਟ੍ਰੋਲੋਜੀ ਪ੍ਰਿਡਿਕਸ਼ਨ ਦਾ ਸ਼ਾਸਤਰ ਨਹੀਂ ਹੈ।
ਠੀਕ ਹੈ।
It's not to be predict any event, ਇਹ ਸੰਭਾਵਨਾ ਦਾ ਸ਼ਾਸਤਰ ਹੈ।
ਹੂੰ ਪੂਜਾ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ
ਪੂਜਾ ਭਾਜੀ ਸਾਡੇ ਲਈ ਨਹੀਂ ਫਾਇਦਾ, ਦੇਖੋ ਸਿੱਖਾਂ ਲਈ ਨਹੀਂ ਫਾਇਦਾ।
ਸਾਡੇ ਲਈ, ਮਤਲਬ
ਉਹ ਦੇ ਉੱਤੇ ਦੂਜੇ ਦੇ ਬੈਡ ਥਾਟਸ ਦਾ ਇਫੈਕਟ ਜਲਦੀ ਹੋ ਜਾਂਦਾ ਹੈ।
ਇਹ ਜੇ ਇਹਦੇ 'ਚ ਦਮ ਹੁੰਦਾ ਇਸ ਗੱਲ 'ਚ, ਤੇ ਗੁਰੂ ਸਾਹਿਬ ਸਾਨੂੰ ਕਹਿ ਜਾਂਦੇ ਕਿ ਇਹਨੂੰ ਫੋਲੋ ਕਰੋ
ਜੇ ਤੁਸੀਂ ਪੂਰੇ ਗੁਰਸਿੱਖ ਹੋ ਤੇ ਉਹਦੇ 'ਚ ਤੁਹਾਨੂੰ ਸਬਰ ਮਿਸਿੰਗ ਨਹੀਂ ਹੈ ਤਾਂ ਐਸਟ੍ਰੋਲੋਜੀ ਛੱਡੋ, ਦਵਾਈ ਵੀ ਨਾ ਲਓ। ਗੁਰੂ ਸਾਹਿਬ ਨੇ ਸਾਨੂੰ ਰੱਬ ਨਾਲ ਜੋੜਿਆ, ਦੁਨਿਆਵੀ ਸਿੱਖਿਆ ਨਾਲ ਨਹੀਂ ਜੋੜਿਆ। ਸਾਹਿਬ ਐਸਟ੍ਰੋਲੋਜਰ ਕੋਲ ਜਾਂਦਾ ਹੈ ਨਾ, ਨੱਬੇ ਪਰਸੈਂਟ ਲੋਕਾਂ ਦੀ ਇਹ ਗਲਤੀ ਹੁੰਦੀ ਹੈ, ਉਹ ਉਹ ਸੁਣਨਾ ਚਾਹੁੰਦੇ ਨੇ ਜਿਹੜੇ ਘਰੋਂ ਸੋਚ ਕੇ ਆਏ ਨੇ।
ਲੋਕ।
ਪਹਿਲੀ ਗਲਤੀ ਇੱਥੇ ਹੁੰਦੀ ਹੈ।
ਹੂੰ
ਤੁਸੀਂ ਮੰਗਲੀਕ ਦੀ ਗੱਲ ਕਰ ਰਹੇ ਸੀਗੇ ਇੰਟਰੋ 'ਚ, ਤਾਂ ਉੱਥੇ ਕਹਿ ਰਹੇ ਸੀਗੇ ਜੇ ਕੋਈ ਮੰਗਲੀਕ ਹੈ ਨਹੀਂ ਹੈ, ਲੋਕ ਨਾ ਰਿਸ਼ਤਾ ਜੋੜ ਲੈਂਦੇ ਨੇ, ਟੇਵਾ ਦਿਖਾਣ ਆ ਗਏ, ਇਹ ਜੀ ਮੰਗਲੀਕ ਹੈ ਨਾ ਚੋਂ ਕੋਈ।
ਜੀ।
ਜੇ ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ ਕਿ ਇਹ ਰਿਸ਼ਤਾ ਨਹੀਂ ਚੱਲਦਾ ਤਾਂ ਨੱਬੇ ਪਰਸੈਂਟ ਉਹ ਫਿਰ ਕਹਿਣਗੇ ਜੀ ਫਿਰ ਕੋਈ ਗੱਲ ਨਹੀਂ, ਤੁਹਾਡੇ ਕੋਲ ਆਈ ਗਏ ਆ ਤਾਂ ਇਹਦਾ ਉਪਾਅ ਦੱਸੋ।
ਹੂੰ
ਉੱਥੋਂ ਹੋ ਗਈ ਦੁਕਾਨਦਾਰੀ ਸ਼ੁਰੂ।
ਹੂੰ
ਜਿਹਨੇ ਉਪਾਅ ਦੱਸਣੇ ਉਹਨੇ ਦੱਸ ਦੇਣਾ ਪੈਸੇ, ਵਿਵਾਹ ਕਰਾ ਦਿਓ, ਕੁੰਭ ਵਿਵਾਹ ਕਰਾ ਦਿਓ, ਇਹ ਕਰਾ ਦਿਓ, ਇਹਦੇ ਇੰਨੇ ਪੈਸੇ ਲੱਗਣਗੇ, ਹਾਲਾਂਕਿ ਉਹਦੇ ਨਾਲ ਕੁਝ ਨਹੀਂ ਹੁੰਦਾ।
ਤੇ ਐਸਟ੍ਰੋਲੋਜੀ ਤਾਂ ਇਹੀ ਹੈ ਨਾ ਕਿ ਨਗ ਪਾਣੇ, ਇੰਨੇ ਪਾਠ ਕਰਾ
ਐਸਟ੍ਰੋਲੋਜੀ ਉਪਾਅ
ਸਾਡੇ ਸਮਾਜ ਵਿੱਚ ਅਜਿਹੇ ਬਾਬੇ, ਅਜਿਹੇ ਆਚਾਰੀਆ ਬਹੁਤ ਹਨ ਜੋ ਕਿਸੇ ਤਰ੍ਹਾਂ ਦਾ ਸਾਨੂੰ ਨਗ ਪਵਾ ਦਿੰਦੇ ਹਨ ਅਤੇ ਕਹਿੰਦੇ ਹਨ ਤੁਹਾਡਾ ਭਵਿੱਖ ਬਦਲ ਜਾਏਗਾ।
ਦਿਓ,
ਪਰ ਗੱਲ ਸੱਚ ਹੈ, ਜੇ ਅਜਿਹਾ ਕਰਨ ਨਾਲ ਬੰਦੇ ਦੀ ਕਿਸਮਤ ਬਦਲਦੀ ਹੁੰਦੀ ਤਾਂ ਅੱਜ ਸਮਾਜ ਵਿੱਚ ਕੋਈ ਭੁੱਖਾ ਨਾ ਸੌਂਦਾ, ਤਾਂ ਸਾਰੇ ਹੀ ਅਮੀਰ ਹੋਣੇ ਸੀ, ਕਿਉਂਕਿ ਸੌ ਪੰਜਾਹ ਦੇ ਨਗ ਨਾਲ ਕਿਸੇ ਦੀ ਤਕਦੀਰ ਬਦਲੀ ਜਾ ਸਕਦੀ ਸੀ। ਪਰ ਅਜਿਹਾ ਕੁਛ ਨਹੀਂ ਹੁੰਦਾ, ਕਿਉਂਕਿ ਜੋ ਸਾਡੇ ਲੇਖਾਂ ਦੇ ਵਿੱਚ ਧੁਰੋਂ ਲਿਖਿਆ ਹੈ ਉਹੀ ਘਟਿਤ ਹੋਣਾ ਹੈ। ਸਾਡੇ ਭਵਿੱਖ ਨੂੰ ਬਦਲਿਆ ਨਹੀਂ ਜਾ ਸਕਦਾ, ਇਹ ਗੱਲ ਸੱਚ ਹੈ। ਭਵਿੱਖ ਬਦਲਣ ਦੀ ਤਾਕਤ ਦੁਨੀਆ ਦੇ ਕਿਸੇ ਇਨਸਾਨ ਵਿੱਚ ਨਹੀਂ ਹੈ, ਉਹ ਹੈ ਤਾਂ ਸਿਰਫ ਪਰਮਾਤਮਾ ਦੀ। ਕਿਉਂਕਿ ਸਾਡੇ ਗੁਰੂ ਪੀਰ ਵੀ ਇਸ ਧਰਤੀ 'ਤੇ ਆਏ, ਉਹਨਾਂ ਨੇ ਵੀ ਲੱਖਾਂ ਦੁੱਖ ਝੱਲੇ ਤੇ ਚਮਤਕਾਰ।
ਹਵਨ ਕਰਾ ਦਿਓ, ਇੱਥੇ ਜਾ ਕੇ ਜੰਡ ਨਾਲ ਵਿਆਹ ਕਰਾ ਲਓ, ਪਿੱਪਲ ਨਾਲ ਵਿਆਹ ਕਰਾ ਲਓ,
ਸਿਰਫ ਇਹੀ ਐਸਟ੍ਰੋਲੋਜੀ ਨਹੀਂ ਹੈ ਜੀ।
ਕੁੱਤੇ ਨਾਲ ਵਿਆਹ ਕਰਾਇਆ। ਇੱਕ ਮੈਂ ਵੀਡੀਓ ਦੇਖੀ, ਦੇਖੀ ਤੁਸੀਂ ਉਹ ਕੁੱਤੇ ਨਾਲ ਵਿਆਹ ਕਰਾਇਆ?
ਇੱਕ ਫਿਲਮ ਮੈਂ ਫਿਲਮ ਦੇਖੀ ਹੈ ਜੀ ਇਹਦੇ ਉੱਤੇ, ਪੰਜਾਬੀ ਕੋਈ ਮੂਵੀ ਹੈ ਗਿੱਪੀ ਦੀ, ਉਹ ਚ ਇਦਾਂ ਹੀ ਹੈ ਕਿ ਕਾਫੀ ਉਪਾਅ ਕਰਾਏ ਜਾਂਦੇ ਆ।
ਹਾਂ ਹਾਂ, ਨਹੀਂ ਹੈ।
ਇਹੀ ਐਸਟ੍ਰੋਲੋਜੀ ਨਹੀਂ ਹੈ ਭਾਜੀ, ਨਹੀਂ ਹੈ।
ਅਸੀਂ ਤਾਂ ਸਮਝਦੇ ਇਹੀ ਐਸਟ੍ਰੋਲੋਜੀ ਹੈ।
ਉਪਾਅ ਦੇ ਸੰਬੰਧ ਚ ਮੈਂ ਤੁਹਾਨੂੰ ਰੈਫਰੈਂਸਿਸ ਗ੍ਰੰਥਾਂ ਤੋਂ ਦੇਣਾ। ਸਕੰਦ ਪੁਰਾਣ ਕਰਕੇ ਇੱਕ ਗ੍ਰੰਥ ਹੈ, ਉਹਦੇ ਚ ਨਾ ਸਤਾਈ ਨਕਸ਼ਤਰਾਂ ਦੇ ਜਿਹੜੇ ਅਸ਼ਵਨੀ ਕੁਮਾਰਸ ਨੇ, ਉਹ ਆਪਣੇ ਆਪ ਚ ਰਿਸ਼ੀ ਦੀ ਸੰਤਾਨ ਹੈ, ਉਹਨਾਂ ਦੀ ਪਸੰਦ ਨਾਪਸੰਦ ਨੂੰ ਵਿਖਿਆਨ ਕੀਤਾ ਗਿਆ ਹੈ। ਲੋਕਾਂ ਨੇ ਉਹਨੂੰ ਉਪਾਅ ਬਣਾ ਲਿਆ। ਉਪਾਅ ਦਾ ਮਤਲਬ ਹੋਇਆ ਕਿ ਫਲਾਂ ਉਪਾਅ ਕਰਕੇ ਇਵੈਂਟ ਨੂੰ ਚੇਂਜ ਕਰ ਦੋਗੇ। ਨਾ ਤਾਂ ਸਨਾਤਨ ਚ ਕੋਈ ਇਦਾਂ ਦੀ ਕਥਾ ਹੈ ਕਿ ਪਰਮਾਤਮਾ ਨੇ, ਰੱਬ ਨੇ ਕਿਸੇ ਵੀ ਅਵਤਾਰ ਚ ਉਪਾਅ ਕਰਕੇ ਚੀਜ਼ਾਂ ਨੂੰ ਬਦਲਤਾ, ਨਾ ਹੀ ਸਿੱਖੀ ਸਿਧਾਂਤਾਂ 'ਚ ਇਹਦੀ ਕੋਈ ਜਗ੍ਹਾ ਹੈ।
ਦੱਸ ਸਕਦੇ ਹੋ ਕਿ ਵਿਆਹ ਟੁੱਟੂਗਾ ਕਿ ਵਿਆਹ ਚੱਲੂਗਾ, ਐਸਟ੍ਰੋਲੋਜੀ ਦੱਸ ਸਕਦੀ ਹੈ। ਇਹ ਕੁਦਰਤ ਹੈ। ਤੁਸੀਂ ਬੈਠ ਕੇ ਇਹ ਕਿਵੇਂ ਤੈਅ ਕਰ ਦਿਓਗੇ, ਕਿਵੇਂ ਡਿਸਾਈਡ ਕਰ ਦਿਓਗੇ?
ਭਾਜੀ ਡਿਸਾਈਡ ਨਹੀਂ ਕਰਦੇ।
ਭਵਿੱਖ ਬਦਲਣ ਦੇ ਨਾਮ 'ਤੇ ਸਾਡੇ ਨਾਲ ਕੋਰੀ ਠੱਗੀ ਹੋ ਰਹੀ ਹੈ। ਇਹ ਲੋਕ ਜੋ ਸਿਰ ਘੁਮਾਉਂਦੇ ਹਨ, ਪੁੱਛਾਂ ਕੱਢਦੇ ਹਨ, ਇਹ ਇੱਕ ਕੋਰਾ ਡਰਾਮਾ ਹੈ। ਇਹ ਸਾਨੂੰ ਲੁੱਟਦੇ ਹਨ। ਇਹਨਾਂ ਦੇ ਲੁੱਟਣ ਦਾ ਤਰੀਕਾ ਵੱਖੋ ਵੱਖਰਾ ਹੋ ਸਕਦਾ ਹੈ, ਪਰ ਇਹ ਹਰ ਤਰ੍ਹਾਂ ਦੀ ਸਾਡੇ ਨਾਲ ਲੁੱਟ ਹੀ ਕਰ ਰਹੇ ਹਨ। ਸਾਡਾ ਭਵਿੱਖ ਕਦੇ ਵੀ ਬਦਲਿਆ ਨਹੀਂ ਜਾ ਸਕਦਾ। ਸਾਡੇ ਕਰਮਾਂ ਵਿੱਚ, ਸਾਡੇ ਨਸੀਬਾਂ ਵਿੱਚ, ਸਾਡੇ ਲੱਕ ਵਿੱਚ ਜੋ ਕੁਛ ਹੁੰਦਾ ਹੈ ਉਹ ਸਾਨੂੰ ਹਰ ਹੀਲੇ ਹੀ ਮਿਲ ਕੇ ਰਹਿੰਦਾ ਹੈ। ਹਾਂ, ਸਮਾਂ ਲੱਗ ਸਕਦਾ ਹੈ, ਕਿਉਂਕਿ ਸਮੇਂ ਦਾ ਚੱਕਰ ਜ਼ਰੂਰ ਹੁੰਦਾ ਹੈ, ਕਿਉਂਕਿ ਹਰ ਚੀਜ਼ ਸਾਨੂੰ ਸਮੇਂ ਦੇ ਮੁਤਾਬਕ ਹੀ ਮਿਲਦੀ ਹੈ, ਜ਼ਿੰਦਗੀ ਦੀ ਮੈਚੁਰਿਟੀ ਨਾਲ ਹੀ ਮਿਲਦੀ ਹੈ। ਅਤੇ ਇਹ ਨਹੀਂ ਹੁੰਦਾ ਹੈ ਕਿ ਸਾਨੂੰ ਜੋ ਚੀਜ਼ ਅੱਜ ਚਾਹੀਦੀ ਹੈ ਉਹ ਅੱਜ ਹੀ ਮਿਲ ਜਾਵੇ। ਸਮਾਂ ਪੈਣ ਨਾਲ ਅਤੇ ਸਾਡੇ ਕਰਮਾਂ ਨਾਲ ਸਾਨੂੰ ਉਹ ਚੀਜ਼ ਮਿਲਦੀ ਹੈ, ਸਾਡੇ ਸਟਰਗਲ ਨਾਲ, ਮਿਹਨਤ ਨਾਲ ਉਹ ਚੀਜ਼ ਮਿਲਦੀ ਹੈ। ਕਿਸੇ ਵੀ ਜਾਦੂ ਟੂਣੇ ਨਾਲ ਸਾਡੀ ਜ਼ਿੰਦਗੀ 'ਤੇ ਕੋਈ ਅਸਰ ਨਹੀਂ ਪੈਂਦਾ ਅਤੇ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਇਹਨਾਂ ਚੀਜ਼ਾਂ ਦਾ।
ਅਸੀਂ ਇਹਦੀ ਸਭ ਤੋਂ ਪਹਿਲਾਂ ਨਾ ਐਸਟ੍ਰੋਲੋਜੀ ਦਾ ਤੁਸੀਂ ਇੱਕ ਸਿੰਗਲ ਵਰਡ ਸਮਝੋ ਕਿ ਐਸਟ੍ਰੋਲੋਜੀ ਪ੍ਰੈਡਿਕਸ਼ਨ ਦਾ ਸ਼ਾਸਤਰ ਨਹੀਂ ਹੈ।
ਠੀਕ ਹੈ।
It's not to be predict any event.
ਹੂੰ
ਇਹ ਸੰਭਾਵਨਾ ਦਾ ਸ਼ਾਸਤਰ ਹੈ, ਕਿਆ ਪੋਸਿਬਿਲਿਟੀਜ਼ ਦਾ ਸ਼ਾਸਤਰ ਹੈ ਕਿ ਕੀ ਹੋਣ ਦੀ ਕਿੰਨੀ ਸੰਭਾਵਨਾ ਹੈ।
ਪੋਸਿਬਿਲਿਟੀਜ਼ ਦਾ।
ਇਹ ਪਲੈਨੇਟਰੀ ਪੋਜੀਸ਼ਨ ਦੱਸਦੀ ਹੈ ਕਿ ਕਿੰਨੇ ਪਰਸੈਂਟੇਜ ਹੈ।
ਹੂੰ ਤਾਂ ਫਿਰ ਇਹ ਪ੍ਰੋਬੇਬਿਲਿਟੀ ਹੈ ਕਿ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ।
ਦੋ ਕੁੰਡਲੀਆਂ ਨੇ, ਕਿੰਨੇ ਪਰਸੈਂਟ, ਹੰਡਰਡ ਪਰਸੈਂਟ ਤੱਕ ਦੀ ਪ੍ਰੋਬੇਬਿਲਿਟੀ ਹੈ।
ਠੀਕ ਹੈ
ਆਈਦਰ ਮੈਂ ਜਿਹੜੇ ਲੋਕ ਤੁਹਾਡਾ ਪੋਡਕਾਸਟ ਤੇ ਆਪਣਾ ਸ਼ੋਅ ਦੇਖ ਰਹੇ ਹੋਣਗੇ, ਉਹਨਾਂ ਚੋਂ ਜਿਹਨੂੰ ਬੇਸਿਕ ਐਸਟ੍ਰੋਲੋਜੀ ਦੀ ਨੌਲੇਜ ਹੋਏਗੀ ਨਾ, ਮੈਂ ਤੁਹਾਨੂੰ ਐਕਸਪਲੇਨ ਕਰਦਾ। ਕੁੰਡਲੀ ਦਾ ਸੈਕੰਡ ਹਾਊਸ ਮੈਰਿਟਲ ਅੰਡਰਸਟੈਂਡਿੰਗ ਦਾ ਹਾਊਸ ਹੁੰਦਾ ਹੈ।
ਜੀ।
ਕੁੰਡਲੀ ਦਾ ਸੈਵਨਥ ਹਾਊਸ ਸਪਾਊਸ ਨੂੰ ਰਿਪਰੈਜ਼ੈਂਟ ਕਰਦਾ ਹੈ।
ਹੂੰ
ਕੁੰਡਲੀ ਦਾ ਫਿਫਥ ਹਾਊਸ ਪ੍ਰੇਮ ਨੂੰ ਰਿਪਰੈਜ਼ੈਂਟ
ਬਾਕੀ ਸਾਨੂੰ ਗੁਰੂ ਗ੍ਰੰਥ ਸਾਹਿਬ 'ਤੇ ਹੀ ਵਿਸ਼ਵਾਸ ਰੱਖਣਾ ਚਾਹੀਦਾ ਹੈ, ਕਿਉਂਕਿ ਸਾਡੀ ਸਿੱਖ ਮੱਤ ਇਹਨਾਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰਦੀ, ਕਿਉਂਕਿ ਸਿੱਖ ਮੱਤ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਇਹ ਗੱਲਾਂ ਦਾ ਕੋਈ ਜ਼ਿਕਰ ਨਹੀਂ ਆਉਂਦਾ ਹੈ ਅਤੇ ਗੁਰੂ ਗ੍ਰੰਥ ਸਾਹਿਬ ਇਹਨਾਂ ਗੱਲਾਂ ਨੂੰ ਸਾਫ਼ ਤੌਰ 'ਤੇ ਨਕਾਰਦੇ ਹਨ ਅਤੇ ਸਾਨੂੰ ਗੁਰੂ ਦੇ ਗਿਆਨ ਤੋਂ ਹੀ ਚੰਗੀ ਸੇਧ ਮਿਲ
ਕਰਦਾ ਹੈ। ਟਵੈਲਥ ਹਾਊਸ ਬੈੱਡ ਪਲੇਜ਼ਰ ਨੂੰ ਰਿਪਰੈਜ਼ੈਂਟ ਕਰਦਾ ਹੈ। ਜਿਹਦੇ ਇਹ ਤਿੰਨ ਹਾਊਸਿਸ ਖਰਾਬ ਹੋ ਗਏ, ਉਹਦਾ ਵਿਆਹ ਤੇ husband wife, girl and boy both ਦੇ ਖਰਾਬ ਨੇ, ਵਿਆਹ ਨਹੀਂ ਚੱਲੇਗਾ। ਤੇ
ਸਕਦੀ ਹੈ ਅਤੇ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਸੇਧ ਲੈ ਕੇ ਆਪਣੇ ਜੀਵਨ ਨੂੰ ਸਫਲ ਅਤੇ ਠੀਕ ਢੰਗ ਨਾਲ ਜਿਉਣਾ ਸਿੱਖ ਸਕਦੇ ਹਾਂ। ਅਤੇ ਲੋੜ ਹੈ ਸਾਨੂੰ ਇਹਨਾਂ ਲੁਟੇਰਿਆਂ ਤੋਂ ਬਚਣ ਦੀ, ਵਹਿਮਾਂ ਭਰਮਾਂ ਤੋਂ ਬਚਣ ਦੀ ਅਤੇ ਆਪਣੀ ਲੁੱਟ ਤੋਂ ਬਚਣ ਲਈ, ਕਿਉਂਕਿ ਸਾਡੀ ਬਹੁਤ ਹੀ ਜ਼ਿਆਦਾ ਜੇਬ ਨੂੰ ਲੁੱਟਿਆ ਜਾ ਰਿਹਾ ਹੈ ਅਤੇ ਸਾਨੂੰ ਵਹਿਮਾਂ ਦੇ ਵਿੱਚ ਪਾ ਕੇ ਸਾਡੇ ਤੋਂ ਅਜਿਹੇ ਕਰਮ ਕਰਾਏ ਜਾ ਰਹੇ ਹਨ ਜੋ ਬੜੇ ਸ਼ਰਮਨਾਕ ਹੁੰਦੇ ਹਨ। ਅਤੇ ਸੋ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਦੂ ਟੋਣਾ ਹੁੰਦਾ?
ਮੇਰੇ ਖਿਆਲ ਨਾਲ ਨਜ਼ਰ ਲੱਗ ਸਕਦੀ ਹੈ, ਜਾਦੂ ਟੋਣਾ ਨਹੀਂ ਹੁੰਦਾ।
ਨਜ਼ਰ ਕਿਵੇਂ ਲੱਗ ਸਕਦੀ ਹੈ?
ਕੁੰਡਲੀ 'ਚ ਯੋਗ ਨੇ, ਸ਼ਨੀ ਤੇ ਚੰਦਰਮਾ ਇਕੱਠੇ ਨੇ, ਸ਼ਨੀ ਰਾਹੂ ਇਕੱਠੇ ਨੇ, ਰਾਹੂ ਚੰਦਰ ਇਕੱਠੇ ਨੇ, ਤਾਂ ਇਨਸਾਨ ਦੇ ਉੱਤੇ ਦੂਜੇ ਦੇ ਬੈਡ ਥਾਟਸ ਦਾ ਇਫੈਕਟ ਜਲਦੀ ਹੋ ਜਾਂਦਾ ਹੈ, but it's very temporary for the few days or few hours, permanently ਨਹੀਂ ਹੁੰਦਾ।
ਟੂਣਾ ਟੂਣਾ ਜਾਂ ਇਹ ਚੀਜ਼ਾਂ ਨਹੀਂ ਹੁੰਦੀਆਂ, ਕੋਈ ਫਰਕ ਨਹੀਂ ਪੈਂਦਾ,
ਜਿੰਨਾ ਮਰਜ਼ੀ ਟੱਪੀ ਜਾਓ।
ਉੱਤੋਂ ਟੱਪ ਜੋ, ਲੰਘ ਜੋ, ਪੈਰ ਰੱਖ ਦੋ।
ਜਿਹਨੂੰ ਨਹੀਂ ਹੋਣਾ, ਮੈਂ ਦੱਸਦਾ, ਜਿਹਦਾ ਲਗਨ ਮਜ਼ਬੂਤ ਹੈ। ਐਸਟ੍ਰੋਲੋਜੀਕਲ ਲੈਂਗੁਏਜ ਨੂੰ ਮੈਂ ਨਾਲ ਨਾਲ ਤੁਹਾਡੇ ਨਾਲ ਕਰਦਾ ਰਹੂੰਗਾ ਕਿਉਂਕਿ ਉਹਦੇ ਲਈ ਨਾ ਮੇਰੇ ਕੋਲ ਅਲਟਰਨੇਟਿਵ ਵਰਡਸ ਨਹੀਂ ਹੈਗੇ।
ਠੀਕ ਹੈ।
ਜਿਹਦਾ ਲਗਨ ਮਜ਼ਬੂਤ ਹੈ ਨਾ, ਉਹਨੂੰ ਕੋਈ ਟੂਣਾ ਕੰਮ ਨਹੀਂ ਕਰਦਾ।
ਲਗਨ ਕੀ ਹੁੰਦਾ?
ਇਨਸਾਨ ਦੀ ਕੁੰਡਲੀ ਦਾ ਫਸਟ ਹਾਊਸ ਜਿਹੜਾ ਉਹਦੀ ਪਰਸਨੈਲਿਟੀ ਨੂੰ ਰਿਪਰੈਜ਼ੈਂਟ ਕਰਦਾ।
ਜਿਹਦਾ ਨਹੀਂ ਹੈ ਮਤਲਬ ਉਹਦੇ ਤੇ ਕਰ ਸਕਦਾ। ਮੈਂ ਇਹ ਜਾਣਨ ਦੀ ਕੋਸ਼ਿਸ਼ ਕਰ ਰਿਹਾ ਕਿ ਕੀ ਇਹ ਸਭ ਕੁਝ ਹੁੰਦਾ, ਕਿਉਂਕਿ ਮਾਰਕੀਟ 'ਚ ਅੱਜ ਐਸਟ੍ਰੋਲੋਜੀ ਤੇ ਤਾਂਤਰਿਕ ਇਹ ਕੰਬਾਈਨਡ ਹੋ ਕੇ ਕੰਮ ਕਰ ਰਹੇ ਆ। ਜਿਹੜੇ ਠੱਗ ਬੈਠੇ ਆ, ਉਹ ਉਹੀ ਬੰਦਾ ਕਹਿੰਦਾ ਪਹਿਲਾਂ ਤੁਹਾਡੀ ਕੁੰਡਲੀ ਦੇਖਦਾ, ਫਿਰ ਉਹ ਉਹੀ ਚੀਜ਼ਾਂ 'ਚ ਉਹਨੂੰ ਪਾਉਂਦਾ।
ਕਿ ਆਹ ਕਰ ਦਿਓ, ਇਦਾਂ ਕਰ ਦਿਓ, ਨਾਰੀਅਲ ਲੈ ਆਓ, ਉਹਦੇ ਚ ਚੌਂਕ 'ਚ ਰੱਖ ਦਿਓ, ਦੀਵਾ ਬਾਲ ਦਿਓ, ਵਾਲ ਕੱਟ ਕੇ ਲੈ ਆਓ ਕਿਸੇ ਦੇ।
ਐਕੂਰੇਟ ਵੈਦਿਕ ਐਸਟ੍ਰੋਲੋਜੀ ਇਹ ਸਾਰੀਆਂ ਚੀਜ਼ਾਂ ਨੂੰ, ਜਿਹੜੀ ਮੈਂ ਕਰ ਰਿਹਾ, ਇਹ ਸਾਰੀਆਂ ਚੀਜ਼ਾਂ ਨੂੰ ਕੰਡੈਮ ਕਰਦੀ ਹੈ, ਨਹੀਂ ਮੰਨਦੀ ਸੀ। ਮੈਂ ਰਾਬਤਾ ਕਰਨ ਆਇਆ ਸੀਗਾ। ਮੈਂ ਇਸ ਟਾਈਪ ਦੀ ਗੱਦੀ ਨਾਲ ਜੁੜਿਆ ਹੋਇਆ ਤੇ ਮੈਂ ਦੇਖਦਾ ਲੋਕ ਭੂਤ ਕੱਢਦੇ ਆ, ਭੂਤ ਤਾਂ ਬੰਦਿਆਂ 'ਚ ਵੜਦੇ ਹੀ ਨਹੀਂ ਜੀ। ਇਹ ਸਾਈਕੋਲੋਜੀਕਲ ਪ੍ਰੋਬਲਮ ਹੈ ਤੇ ਮੈਂ ਚਾਹੁੰਦਾ ਵੀ ਆਪਾਂ ਐਸਟ੍ਰੋਲੋਜੀ ਜਾਂ ਇਸ ਚੀਜ਼ ਦਾ ਸਹਾਰਾ ਲੈ ਕੇ ਸਹੀ ਰਾਹ ਪਾ ਦਈਏ ਲੋਕਾਂ ਨੂੰ।
ਭੂਤ ਬੰਦਿਆਂ 'ਚ ਨਹੀਂ ਵੜਦੇ?
ਨਹੀਂ ਵੜਦੇ ਜੀ।
ਜਿਵੇਂ ਉਹ ਪੁੱਛਾਂ ਕੋਈ ਦਿੰਦੇ ਆ ਜਾਂ ਉਹ ਲੈ ਕੇ ਛੱਤਰ ਮਾਰਦੇ ਆ, ਭੂਤ ਕੱਢਤਾ, ਜਾਂ ਬਹੁਤ ਸਾਰੇ ਡੇਰੇ ਬਣੇ ਆ ਜਿੱਥੇ ਉਹ ਚੌਂਕੀਆਂ ਭਰਨ ਲੋਕ ਜਾਂਦੇ ਆ, ਫਿਰ ਉਹ ਸਿਰ ਮਾਰਦੇ ਆ।
ਨਹੀਂ। ਨਹੀਂ ਵੜਦੇ ਜੀ, ਸਾਈਕੋਲੋਜੀਕਲ ਪ੍ਰੋਬਲਮ ਹੈ ਸਾਰੀ।
ਫਿਰ ਉਹ ਆਵਾਜ਼ ਚੇਂਜ ਹੋ ਜਾਂਦੀ ਹੈ, ਕੁਝ ਨਹੀਂ ਹੁੰਦਾ ਇਹ ਸਭ ਕੁਝ?
ਕੁਝ ਵੀ ਨਹੀਂ ਹੁੰਦਾ।
ਜਿਹੜਾ ਇੰਨੀ ਵੱਡੀ, ਉਹ ਤਾਂ ਲਾਈਵ ਚੱਲਦਾ ਅੱਜ ਕੱਲ ਫੇਸਬੁੱਕ ਤੇ ਸਾਰਾ ਕੁਝ।
ਮੈਂ ਨਾ ਜੀ
ਚੰਗੇ ਭਲੇ ਬੰਦੇ ਝਾਂਜਰਾਂ ਝੁੰਜਰਾਂ ਮਹਿੰਦੀ ਲਾ ਕੇ, ਝਾਂਜਰਾਂ ਪਾ ਕੇ, ਆਪ ਸਿਰ ਘੁਮਾ ਕੇ, ਫਿਰ ਆਵਾਜ਼ ਚੇਂਜ ਹੁੰਦੀ, ਫਿਰ ਕਹਿੰਦੇ ਇਹਦੇ 'ਚ ਕੋਈ ਆ ਗਿਆ।
ਸਾਰਾ ਜਿਹੜਾ ਤਾਂ ਆਮ ਪਬਲਿਕ ਨਾਲ ਹੋ ਰਿਹਾ, ਉਹ ਤਾਂ ਸਾਈਕੋਲੋਜੀਕਲ ਡਿਸਆਰਡਰ ਹੈ।
ਹੁਣ ਉਹ ਲੋਕਾਂ ਨੂੰ ਦੱਸ ਰਹੇ ਹੁੰਦੇ ਆ।
ਜਿਹੜੇ ਗੱਦੀ ਤੇ ਬੈਠ ਕੇ ਲੋਕ ਕਰ ਰਹੇ ਆ, ਉਹ ਡਰਾਮਾ ਹੈ।
ਕਮਾਈ ਦਾ ਸਾਧਨ ਹੈ ਸਿਰਫ।
ਸੌ ਪਰਸੈਂਟ।
ਬੰਦੇ 'ਚ ਕੋਈ ਕਮੀ।